ਪੰਜਾਬ ਪੁਲਿਸ ਨੂੰ ਦਿੱਤੀਆਂ ਗਈਆਂ ਹਦਾਇਤਾਂ ਅਨੁਸਾਰ ਪੁਲਿਸ ਹੁਣ ਇਹਨਾਂ ਚਿੱਟੇ ਦੇ ਸੌਦਾਗਰਾਂ ਦੇ ਮਗਰ ਹੱਥ ਧੋ ਕੇ ਪੈ ਗਈ ਹੈ, ਜਿਸ ਦੇ ਮੱਦੇਨਜ਼ਰ ਮਲੌਦ ਪੁਲਿਸ ਸਟੇਸ਼ਨ ਅਧੀਨ ਆਉਂਦੇ ਪਿੰਡ ਸਿਹੋੜਾ ਵਿਖੇ ਡੀਐਸਪੀ ਪਾਇਲ ਸ਼੍ਰੀ ਨਿਖਿਲ ਗਰਗ ਜੀ ਦੀ ਰਹਿਨੁਮਾਈ ਹੇਠ ਐਸਐਚਓ ਮਲੌਦ ਮਨਜੀਤ ਸਿੰਘ ਅਤੇ ਉਸ ਦੀ ਪੁਲਿਸ ਪਾਰਟੀ ਵੱਲੋਂ ਸ਼ੱਕੀ ਲੋਕਾਂ ਦੇ ਘਰਾਂ ਦੀ ਤਲਾਸ਼ੀ ਬੜੀ ਬਾਰੀਕੀ ਦੇ ਨਾਲ ਲਈ ਗਈ। ਇਸ ਵੇਲੇ ਪੁਲਿਸ ਦੇ ਹੱਥ ਤਾਂ ਭਾਵੇਂ ਕੁਝ ਨਹੀਂ ਲੱਗਾ, ਪਰ ਇਹਨਾਂ ਦੇ ਘਰਾਂ ਜਿਨ੍ਹਾਂ ਦੇ ਘਰਾਂ ਦੀ ਤਲਾਸ਼ੀ ਲਈ ਗਈ, ਉਹ ਲੋਕ ਪੁਲਿਸ ਦੀ ਕਾਰਗੁਜ਼ਾਰੀ ਤੋਂ ਸੰਤੁਸ਼ਟ ਨਜ਼ਰ ਆ ਰਹੇ ਸਨ। ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਬੱਚੇ ਗਲਤ ਰਸਤੇ ਪੈ ਗਏ ਹਨ। ਜੇਕਰ ਪੁਲਿਸ ਇਸੇ ਤਰ੍ਹਾਂ ਤਲਾਸ਼ੀ ਮੁਹਿੰਮਾਂ ਤੇ ਨਸ਼ਿਆਂ ਦੇ ਖਿਲਾਫ ਆਪਣੀ ਮੁਹਿੰਮ ਜਾਰੀ ਰੱਖੇਗੀ ਤਾਂ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਨਸ਼ਾ ਮੁਕਤ ਹੋ ਜਾਵੇਗਾ।
ਮੇਰਾ ਨਾਮ ਹੈ ਜੀ ਸਰਦਾਰ ਅਲੀ, ਸਰਦਾਰ ਅਲੀ, ਸਰਦਾਰ ਅਲੀ।
ਹਾਂ, ਕਿ ਕਿੱਥੇ ਦੇ ਰਹਿਣ ਵਾਲੇ ਹੋ?
ਸਿਉੜੇ ਦੇ ਜੀ।
ਹਾਂ, ਕੀ ਕਹਿਣਾ ਚਾਹੁੰਦੇ ਹੋ ਅਲੀ ਸਾਹਿਬ?
ਅਸੀਂ ਕਹਿੰਦੇ ਜਿਵੇਂ ਪੁਲਿਸ ਆਪਣੇ ਆਪਣੇ ਅੱਜ ਆਈ ਆ, ਇੱਕੋ ਹਰ ਰੋਜ਼ ਹਰ ਰੋਜ਼ ਆਵੇ, ਸਾਨੂੰ ਅਸੀਂ ਖੁਸ਼ ਹਾਂ ਇਹ ਗੱਲ ਤੇ, ਸਹਿਮਤ ਹਾਂ ਅਸੀਂ।
ਹਾਂ ਹਾਂ ਹੂੰ ਤੁਹਾਡੇ
ਆਪ ਵੀ ਆਪ ਵੀ ਆਪ ਵੀ ਉਹਨਾਂ ਦਾ ਸਾਥ ਦੇਵਾਂਗੇ। ਕੋਈ ਸਾਡਾ ਬੱਚਾ ਗਲਤ ਰਾਹ ਜਾਊਗਾ, ਅਸੀਂ ਆਪ ਵੀ ਉਹਨੂੰ ਜਾਵਾਂਗੇ ਵੀ ਸਾਨੂੰ ਸੁਧਾਰੋ।
ਹੂੰ ਹੂੰ ਹੂੰ।
ਨਹੀਂ ਜੀ, ਕੋਈ ਆਸਾਨੀ ਨਹੀਂ ਹੁੰਦੀ ਜੀ।
ਤੇ ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਰੋਜ਼ ਆਉਣ, ਰੋਜ਼ ਆਉਣ ਤੋਂ ਭਾਵ ਕੀ ਆ, ਇਹਦਾ ਮਤਲਬ ਕੀ ਆ?
ਹਾਂਜੀ, ਮਤਲਬ ਡਰ ਰਹੂਗਾ ਬੱਚਿਆਂ ਨੂੰ।
ਅੱਛਾ, ਕੀ ਲੱਗਦਾ ਤੁਹਾਨੂੰ ਵੀ ਜਿਹੜੇ ਬੱਚੇ ਨੇ ਪੰਜਾਬ ਦੇ, ਉਹ ਵੱਡੀ ਗਿਣਤੀ ਦੇ ਵਿੱਚ ਜਿਹੜੇ ਗਲਤ ਰਸਤੇ ਪਏ ਹੋਏ ਨੇ,
ਹਾਂਜੀ, ਪਏ ਹੋਏ ਨੇ।
ਉਹ ਫਿਰ ਕਿਵੇਂ, ਤੁਹਾਡੇ ਕੀ ਲੱਗਦਾ ਵੀ ਕਿਵੇਂ ਠੀਕ ਹੋ ਸਕਦਾ ਇਹ? ਪੁਲਿਸ ਕਹਿ ਰਹੀ ਆ, ਪੁਲਿਸ ਕਹਿ ਰਹੀ ਆ ਵੀ ਲੋਕਾਂ ਦਾ ਸਹਿਯੋਗ ਵੀ ਜ਼ਰੂਰੀ ਆ, ਤੁਸੀਂ ਕੀ ਕਹੋਗੇ ਇਹਦੇ ਬਾਰੇ?
ਐਵੇਂ ਠੀਕ ਹੋਊਗਾ ਜੀ। ਅਸੀਂ ਸਹਿਯੋਗ ਦੇਵਾਂਗੇ ਜੀ, ਸਹਿਯੋਗ ਅਸੀਂ ਅਸੀਂ ਦੇਵਾਂਗੇ ਸਹਿਯੋਗ ਜੀ ਪੁਲਿਸ ਨੂੰ
ਹਾਂਜੀ, ਅੱਛਾ, ਪੁਲਿਸ ਨੂੰ ਸਹਿਯੋਗ ਦਿਓਗੇ, ਠੀਕ ਹੈ ਜੀ।
ਦੇਵਾਂਗੇ ਜੀ।
ਐਸਪੀ ਖੰਨਾ ਦੇ ਨਿਰਦੇਸ਼ ਅਨੁਸਾਰ ਅੱਜ ਪੂਰੇ ਖੰਨਾ ਜ਼ਿਲ੍ਹੇ ਵਿੱਚ ਔਰ Payal sub division, special Payal sub division ਵਿੱਚ ਇੱਕ ਕਾਸੋ ਆਪਰੇਸ਼ਨ ਚਲਾਇਆ ਗਿਆ ਹੈ, ਜਿੱਥੇ ਅਸੀਂ ਔਨ ਬੇਸਡ ਆਫ ਇਨਫੋਰਮੇਸ਼ਨ ਅਸੀਂ ਰੇਡ ਕੀਤੀ ਹੈ ਕਿ ਸਾਨੂੰ ਉੱਥੇ ਰਿਕਵਰੀ ਹੋ ਜਾਏ ਰਿਗਾਰਡਿੰਗ ਐਨਡੀਪੀਐਸ ਡਰੱਗਸ ਜੀ।
ਸਰ, ਕਿੰਨੇ ਪਿੰਡਾਂ ਦੇ ਵਿੱਚ ਕੀਤਾ ਗਿਆ ਜੀ?
ਅ, ਇਹ ਪੂਰੇ ਜ਼ਿਲ੍ਹੇ 'ਚ ਚਲਾਇਆ ਜਾ ਰਿਹਾ ਹੈ। ਅਸੀਂ ਪਾਇਲ ਸਬ ਡਿਵੀਜ਼ਨ 'ਚ ਅਸੀਂ ਪੰਜ ਤੋਂ ਛੇ ਬੰਦੇ ਤੇ ਰੇਡ ਕਰ ਰਹੇ ਹਾਂ ਜੀ।
ਠੀਕ ਹੈ ਜੀ। ਤੇ ਕੋਈ ਰਿਕਵਰੀ ਹੋਈ ਹੈ ਜੀ?
ਉਹ ਹਜੇ ਅਸੀਂ ਕਾਸੋ ਆਪਰੇਸ਼ਨ ਅੰਡਰਵੇ ਹੈ, ਜਿਵੇਂ ਕੋਈ ਰਿਕਵਰੀ ਹੋਏਗੀ ਅਸੀਂ ਤੁਹਾਨੂੰ ਬਾਅਦ 'ਚ ਇੰਟੀਮੇਟ ਕਰ ਦਾਂਗੇ ਜੀ।
ਸਰ, ਜਿੱਦਾਂ ਤਲਾਸ਼ੀ ਲਈ ਗਈ ਆ ਤਾਂ ਕਿਹੜੇ ਲੋਕਾਂ ਦੀ ਖਾਸ ਕਰ ਤਲਾਸ਼ੀ ਲਈ ਗਈ ਆ?
ਇਹ ਦੇਖੋ ਜੀ, ਜਿਹੜੀ ਸਾਨੂੰ ਮਤਲਬ ਇਨਫੋਰਮੇਸ਼ਨ ਆਉਂਦੀ ਹੈ, ਸਾਡੇ ਜਿਹੜੇ ਕੋਈ ਪਿੰਡ ਦੇ ਲੋਕ ਹੁੰਦੇ, ਕੋਈ ਸਾਡੇ ਆਪਣੇ ਸੋਰਸਿਸ ਹੁੰਦੇ ਨੇ ਜੋ ਸਾਨੂੰ ਦੱਸਦੇ ਨੇ ਕਿ ਸਰ ਇਹ ਸ਼ਾਇਦ ਨਸ਼ੇ ਦੇ ਵਪਾਰ 'ਚ ਹੋ ਸਕਦੇ ਨੇ, ਤਾਂ ਅਸੀਂ ਉਹ ਬੰਦੇ ਦੀ ਖਾਸ ਤਲਾਸ਼ ਲਿੱਤੀ ਗਈ ਹੈ ਜੀ।
ਬਾਕੀ ਲੋਕਾਂ ਦਾ ਸਹਿਯੋਗ ਤੁਸੀਂ ਕੀ ਮੰਨਦੇ ਹੋ ਵੀ ਕਿੰਨਾ ਕੁ ਜ਼ਰੂਰੀ ਆ ਪੰਜਾਬ 'ਚ ਨਸ਼ੇ ਦੀ ਖਾਤਮੇ ਦੇ ਲਈ?
ਨਹੀਂ, ਦੇਖੋ ਜੀ, ਸਾਨੂੰ ਇਹ ਲੱਗਦਾ ਕਿ ਜਿਹੜੀ ਸਾਨੂੰ ਇਨਫੋਰਮੇਸ਼ਨ ਹੈ, ਉਹ ਸਾਨੂੰ ਲੋਕਾਂ ਤੋਂ ਹੀ ਆਉਣੀ ਹੈ। ਉਸ ਤੋਂ ਬਾਅਦ ਜਿਹੜੇ ਲੋਕਾਂ ਨੂੰ ਲੱਗਦਾ ਹੈ ਕਿ ਉਹ ਉਹਨਾਂ ਦੇ ਬੇਟੇ, ਉਹਨਾਂ ਦੇ ਕੋਈ ਪਰਿਵਾਰ 'ਚ ਨਸ਼ਾ ਕਰਦਾ ਹੈ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਲਾਉਣ। ਅਤੇ ਅਗਰ ਆਪਾਂ ਪੰਜਾਬ 'ਚੋਂ ਨਸ਼ਾ ਖਤਮ ਕਰਨਾ ਹੈ, ਲੋਕਾਂ ਦੀ ਸਹਾਇਤਾ ਤੋਂ ਬਿਨਾਂ ਕਦੀ ਪੋਸੀਬਲ ਹੈਗਾ ਹੀ ਨਹੀਂ ਹੈ ਜੀ। ਸਾਨੂੰ ਸਭ ਨੂੰ ਅਪੀਲ ਹੈ ਕਿ ਅਗਰ ਪੰਜਾਬ 'ਚੋਂ ਨਸ਼ਾ ਖਤਮ ਕਰਨਾ ਹੈ ਤਾਂ ਫਿਰ ਤੁਸੀਂ ਅੱਗੇ ਆਓ, ਪੁਲਿਸ ਦੀ ਮਦਦ ਕਰੋ, ਪੁਲਿਸ ਹਮੇਸ਼ਾ ਤੁਹਾਡੇ ਨਾਲ ਹੈ। ਅਗਰ ਤੁਹਾਨੂੰ ਲੱਗਦਾ ਕੋਈ ਨਸ਼ਾ ਵੇਚਦਾ ਹੈ, ਸਾਨੂੰ ਤੁਸੀਂ ਇਨਫੋਰਮੇਸ਼ਨ ਦਿਓ ਅਤੇ ਅਸੀਂ ਇਨਸ਼ੋਰ ਕਰਾਂਗੇ ਜਿਹੜੀ ਤੁਹਾਡੀ ਆਇਡੈਂਟੀਟੀ ਹੈ ਉਹ ਸੀਕਰੇਟ ਰਹੂਗੀ ਅਤੇ ਉਹ ਬੰਦੇ ਜਲਦੀ ਜਲਦੀ ਐਕਸ਼ਨ ਹੋਏਗਾ ਜੀ।